ਲੋਕ ਸਭਾ ਦੀਆਂ ਚੋਣਾਂ ਨੇ ਤੇ ਅੱਜ ਗੱਲ ਕਰਾਂਗੇ ਫਿਰੋਜ਼ਪੁਰ ਸੀਟ ਦੇ ਉੱਪਰ। ਇੱਕ ਆਜ਼ਾਦ ਉਮੀਦਵਾਰ ਫੌਜੀ ਅੰਗਰੇਜ਼ ਸਿੰਘ ਵੜਵਾਲ ਆਜ਼ਾਦ ਲੜ ਰਿਹਾ ਤੇ ਦੂਜੇ ਪਾਸੇ ਉਹ ਬਰਾਦਰੀ ਦੀ ਗੱਲ ਕਰਦਾ, ਰਾਏ ਸਿੱਖ ਬਰਾਦਰੀ ਦੀ, ਤੇ ਉਹਦੇ ਆਪੋਜ਼ਿਟ ਗੱਲ ਕਰੀਏ ਤਾਂ ਦੂਸਰੇ ਪਾਸੇ ਸ਼ੇਰ ਸਿੰਘ ਘੁਬਾਇਆ ਵੀ ਰਾਏ ਸਿੱਖ ਬਰਾਦਰੀ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਨੂੰ ਕਾਂਗਰਸ ਦੇ ਵੱਲੋਂ ਟਿਕਟ ਦਿੱਤੀ ਗਈ ਹੈ। ਹਾਲਾਂਕਿ ਮੈਦਾਨ ਦੇ ਵਿੱਚ ਨੇ ਬਾਕੀ ਵੀ ਬਹੁਤ ਸਾਰੇ ਲੀਡਰ, ਲੇਕਿਨ ਇੱਕ ਸੋਸ਼ਲ ਮੀਡੀਆ ਤੇ ਗੱਲ ਉੱਡਦੀ ਨਜ਼ਰ ਆ ਰਹੀ ਆ, ਲੋਕਾਂ ਦੇ ਮੂੰਹ ਦੇ ਉੱਪਰ ਗੱਲ ਉੱਡਦੀ ਨਜ਼ਰ ਆ ਰਹੀ ਆ ਕਿ ਫੌਜੀ ਅੰਗਰੇਜ਼ ਸਿੰਘ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ ਬੈਠ ਚੁੱਕੇ ਨੇ, ਜਾਣੀ ਕਿ ਉਹਨਾਂ ਨੇ ਸਮਰਥਨ ਕਰ ਦਿੱਤਾ ਹੈ ਫੌਜੀ ਅੰਗਰੇਜ਼ ਨੇ ਸ਼ੇਰ ਸਿੰਘ ਘੁਬਾਇਆ ਦਾ ਬਰਾਦਰੀ ਨਾਤੇ ਕਿ ਮੈਂ ਤੁਹਾਡੇ ਨਾਲ ਆ। ਇਹ ਗੱਲ ਸੋਸ਼ਲ ਮੀਡੀਆ ਤੇ ਲਗਾਤਾਰ ਚੱਲਦੀ ਔਰ ਦਿਖਾਈ ਦਿੰਦੀ ਨਜ਼ਰ ਆ ਰਹੀ ਹੈ। ਇਸ ਪੂਰੀ ਅ, ਗੱਲ ਦੇ ਉੱਪਰ ਚਾਨਣਾ ਪਾਵਾਂਗੇ, ਪੂਰੀ ਗੱਲ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਨੇ ਫੌਜੀ ਅੰਗਰੇਜ਼ ਸਿੰਘ ਵੜਵਾਲ। ਅੰਗਰੇਜ਼, ਸਵਾਗਤ ਆ ਤੁਹਾਡਾ।
ਧੰਨਵਾਦ ਜੀ।
ਅੰਗਰੇਜ਼, ਇਹ ਜਿਹੜੀ ਸੋਸ਼ਲ ਮੀਡੀਆ ਤੇ ਜਾਂ ਲੋਕਾਂ ਦੇ ਵਿੱਚ ਗੱਲ ਉੱਡ ਰਹੀ ਆ ਕਿ ਅੰਗਰੇਜ਼ ਬਹਿ ਗਿਆ ਏ ਘੁਬਾਇਆ ਦੇ ਹੱਕ ਦੇ ਵਿੱਚ ਔਰ ਕਾਂਗਰਸ ਨੂੰ ਵੋਟਾਂ ਪਵਾਏਗਾ ਇਹ ਅੰਗਰੇਜ਼, ਇਹਦੇ 'ਚ ਕੋਈ ਸੱਚਾਈ ਹੈ?
ਦੇਖੋ ਜੀ, ਫੌਜੀ ਅੰਗਰੇਜ਼ ਸਿੰਘ ਵੜਵਾਲ ਨੇ ਜੋ ਪਬਲਿਕ ਨਾਲ ਵਾਅਦਾ ਕੀਤਾ, ਜੋ ਬਾਰਡਰ ਪੱਟੀ ਦੇ ਸਮੱਸਿਆਵਾਂ ਨੇ, ਉਹਦੇ ਉੱਤੇ ਮੈਂ ਅਟਲ ਖੜਿਆ। ਮੇਰੀ ਜਾਨ ਚਲੀ ਜਾਵੇ ਇੱਕ ਅਲੱਗ ਚੀਜ਼ ਆ, ਪਰ ਨਾ ਤਾਂ ਮੈਂ ਸ਼ੇਰ ਸਿੰਘ ਘੁਬਾਏ ਦੇ ਹੱਕ 'ਚ ਅੱਜ ਬੈਠਾ, ਨਾ ਬੈਠਾ ਕੱਲ, ਕਿਉਂਕਿ ਉਹਦਾ ਜਿਹੜਾ ਲਾਸਟ ਬਿਆਨ ਸੀ, ਉਹਦਾ ਬਿਆਨ ਸੀ ਕਿ ਬਰਾਦਰੀ ਮੈਨੂੰ ਪੰਦਰਾਂ ਪਰਸੈਂਟ ਵੋਟ ਪਾਉਂਦੀ ਆ। ਜੇ ਇਸ ਆਦਮੀ ਨੂੰ, ਸ਼ੇਰ ਸਿੰਘ ਘੁਬਾਏ ਨੂੰ, ਜੇ ਆਪਣੇ ਤੇ ਇੰਨਾ ਹੰਕਾਰ ਆ, ਜੇ ਇੰਨਾ ਗਰੂਰ ਆ ਕਿ ਮੈਨੂੰ ਬਰਾਦਰੀ ਜਿਹੜੀ ਆ, ਰਾਏ ਸਿੰਘ ਬਰਾਦਰੀ ਪੰਦਰਾਂ ਪਰਸੈਂਟ ਵੋਟ ਪਾਉਂਦੀ ਆ, ਤਾਂ ਮੈਂ ਸਖਤ ਸ਼ਬਦਾਂ 'ਚ ਨਿੰਦਿਆ ਕਰਦਾ, ਕੰਡਮ ਕਰਦਾ। ਔਰ ਮੈਂ ਦੂਜੀ ਗੱਲ, ਮੈਂ ਚੈਲੰਜ ਕਰਦਾ, ਫੌਜੀ ਅੰਗਰੇਜ਼ ਸਿੰਘ ਵੜਵਾਲ ਨਾ ਅੱਜ ਬੈਠੇਗਾ ਇਹਦੇ ਹੱਕ 'ਚ, ਨਾ ਕੱਲ ਬੈਠੇਗਾ। ਮੇਰੀ ਲੜਾਈ ਆਰ ਪਾਰ ਦੀ ਹੋਏਗੀ ਸ਼ੇਰ ਸਿੰਘ ਘੁਬਾਏ ਨਾਲ, ਔਰ ਮੈਂ ਦੇਖਾਂਗਾ, ਮੇਰਾ ਚੈਲੰਜ ਆ ਇਸ ਮੀਡੀਆ ਦੇ ਰਾਹੀਂ, ਜਿੰਨੀਆਂ ਵੀ ਝੂਠੀਆਂ ਅਫਵਾਹਾਂ ਉਡਾ ਰਹੇ ਨੇ, ਮੈਂ ਉਨਾ ਜ਼ਿਆਦਾ ਆਪਣਾ ਜਿਹੜਾ ਗੁੱਸਾ ਜ਼ਾਹਰ ਕਰਾਂਗਾ, ਉਨਾ ਜ਼ਿਆਦਾ ਮੈਂ ਵਰਕ ਗਰਾਊਂਡ 'ਚ ਕਰਾਂਗਾ। ਇਹ ਕਿਤੇ ਗਲਤ ਫਹਿਮੀ 'ਚ ਨਾ ਹੋਵੇ ਸ਼ੇਰ ਸਿੰਘ ਘੁਬਾਇਆ ਔਰ ਇਹਦੇ ਸਮਰਥਕ ਵੀ ਜਿਹੜੇ ਇਹਦੇ ਕੁਝ ਹੋਣਗੇ ਚਮਚੇ, ਪਰ ਉਹਨਾਂ ਨੂੰ ਦੱਸਣਾ ਚਾਹੁੰਦਾ, ਜਿੰਨੀ ਤੁਸੀਂ ਗਲਤ ਅਫਵਾਹ ਉਡਾਓਗੇ, ਮੈਂ ਉਨਾ ਜ਼ਿਆਦਾ, ਜੇ ਇੱਕ ਘਾਇਲ ਸ਼ੇਰ ਜਿੰਨਾ ਜ਼ਿਆਦਾ ਸ਼ਿਕਾਰ ਕਰਦਾ ਤਗੜਾ, ਉਸ ਤੋਂ ਜ਼ਿਆਦਾ ਮੈਂ ਸ਼ਿਕਾਰ ਤਗੜਾ ਕਰਾਂਗਾ। ਇੱਕ ਗਲਤ ਫਹਿਮੀ ਦਾ ਸ਼ੇਰ ਸਿੰਘ ਘੁਬਾਇਆ ਔਰ ਉਹਦੇ ਜਿਹੜੇ ਚਮਚੇ ਆ, ਕੋਈ ਵੀ ਗੱਲ ਇਸ ਤਰ੍ਹਾਂ ਉਡਾਉਣਗੇ, ਮੈਂ ਕਦੇ ਬਰਦਾਸ਼ਤ ਨਹੀਂ ਕਰਾਂਗਾ। ਔਰ ਮੈਂ ਲੜਾਈ ਦੇ ਵਿੱਚ ਆ, ਮੈਦਾਨ ਦੇ ਵਿੱਚ ਆ। ਮੈਂ ਨਾ ਕਿਤੇ ਅਕਾਲੀਆਂ ਦੇ ਹੱਕ 'ਚ ਬੈਠਾ, ਨਾ ਕਾਂਗਰਸ ਦੇ, ਨਾ ਭਾਜਪਾ ਦੇ, ਨਾ ਝਾੜੂ ਦੇ। ਅੰਗਰੇਜ਼ ਸਿੰਘ ਆਜ਼ਾਦ ਸੋਚ ਦਾ ਮਾਲਕ ਹੈ, ਆਜ਼ਾਦ ਸੋਚ ਲੈ ਕੇ ਨਿਕਲਿਆ, ਅੱਜ ਆਜ਼ਾਦ ਲੜਾਂਗਾ।
ਤੁਹਾਡੇ ਅ, ਸੁਣਨ ਚ ਆਇਆ ਸੀ ਵੀ ਤੁਹਾਡੇ ਘਰੇ ਵੀ ਆਉਂਦੇ ਰਹੇ ਨੇ, ਕੁਝ ਬੰਦੇ ਆਉਂਦੇ ਰਹੇ ਨੇ ਬਰਾਦਰੀ ਦੇ ਜਿਹੜੇ ਤੁਹਾਨੂੰ ਮਨਾਉਣ ਦੇ ਲਈ ਆਏ ਨੇ, ਕੁਝ ਇਸ ਤਰ੍ਹਾਂ ਦੀ ਗੱਲ ਹੋਈ ਸੀਗੀ?
ਦੇਖੋ ਜੀ, ਮੇਰੇ ਘਰ ਬੰਦਿਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ। ਜੋ ਆਏ ਸੀ ਐਜ਼ ਏ ਰਿਸ਼ਤੇਦਾਰ ਆਏ ਸੀ, ਐਜ਼ ਏ ਹਮਾਇਤੀ ਸੀ, ਐਜ਼ ਏ ਉਹਦੇ ਹਮਾਇਤੀ ਸੀ ਸ਼ੇਰ ਸਿੰਘ ਘੁਬਾਏ ਦੇ। ਪਰ ਮੈਂ ਇੱਕੋ ਚੀਜ਼ ਉਹਨਾਂ ਨੂੰ ਤੋੜ ਕੇ ਜਵਾਬ ਦਿੱਤਾ ਕਿ ਮੈਂ ਆਪਣੀ ਲੜਾਈ ਲੜ ਰਿਹਾ, ਆਜ਼ਾਦ ਲੜਾਈ ਲੜ ਰਿਹਾ। ਮੇਰਾ ਜਿਹੜਾ ਬਾਰਡਰ ਪੱਟੀ ਦੀ ਸਮੱਸਿਆਵਾਂ ਨੇ ਜਾਂ ਸਾਡੇ ਬਾਰਡਰ ਦੇ ਮੁੱਦੇ ਨੇ ਜਾਂ ਸਾਡੀਆਂ ਟਿਕਟਾਂ ਨੂੰ ਲੈ ਕੇ ਮੁੱਦੇ ਨੇ, ਮੈਂ ਉਸ ਲੜਾਈ ਲਈ ਲੜ ਰਿਹਾ। ਅੱਜ ਜੇ ਮੈਂ ਕੋਈ ਵੀ ਮੇਰੇ ਕੋਲ ਆਉਂਦਾ ਤਾਂ ਮੈਂ ਹਮੇਸ਼ਾ ਨਕਾਰ ਕੇ ਉਹਨਾਂ ਨੂੰ ਜਵਾਬ ਦੇਣਾ। ਮੈਂ ਕਦੇ ਵੀ ਉਹਨਾਂ ਦੀ ਗੱਲ 'ਚ ਸਹਿਮਤੀ ਨਹੀਂ ਜਤਾਈ। ਕੋਈ ਵੀ ਬੰਦਾ ਮੈਨੂੰ ਕਹਿ ਦੇ ਅੰਗਰੇਜ਼ ਸਿੰਘ ਨੇ ਸਹਿਮਤੀ ਜਤਾਈ ਆ, ਮੈਂ ਦੇਂਦਾ।
ਅੰਗਰੇਜ਼, ਕੱਲੀ ਅਫਵਾਹ ਉਡਾਈ ਜਾ ਰਹੀ ਆ ਜਾਂ ਤੁਹਾਡੇ ਨਾਲ ਸੰਪਰਕ ਵੀ ਕੀਤਾ ਘੁਬਾਇਆ ਸਾਹਿਬ ਨੇ ਜਾਂ ਉਹਨਾਂ ਦੇ ਕਿਸੇ ਪਰਿਵਾਰਕ ਨੇ ਜਾਂ ਤੁਹਾਡੇ ਕੋਈ ਸਾਂਝੇ ਬੰਦੇ ਨੇ ਕਿ ਫੌਜੀ ਤੂੰ ਬੈਠ ਜਾ, ਇਹੋ ਜਿਹਾ ਕੋਈ ਫੋਨ ਕਾਲ ਜਾਂ ਕੋਈ ਇਹੋ ਜਿਹੀ ਮੀਟਿੰਗ ਵੀ ਹੋਈ ਆ ਜਾਂ ਸਿਰਫ ਹਜੇ ਇਹ ਹਵਾ ਦੇ ਵਿੱਚ ਹੀ ਗੱਲਾਂ ਉੱਡਦੀਆਂ ਨੇ?
ਇਹ ਬਿਲਕੁਲ ਹਵਾ ਦੇ ਗੱਲਾਂ, ਹਵਾ ਦੇ ਵਿੱਚ ਗੱਲਾਂ ਨੇ। ਕੋਈ ਘੁਬਾਇਆ ਪਰਿਵਾਰ ਦਾ ਮੇਰੇ ਕੋਲ ਨਹੀਂ ਪਹੁੰਚਿਆ। ਸੈਂਗਡੋਲ ਸ਼ੇਰ ਸਿੰਘ ਘੁਬਾਇਆ ਕਹਿ ਰਿਹਾ ਸੀ ਕਿ ਨਿਊਜ਼ ਚੈਨਲ ਤੇ ਕਿ ਸਾਡਾ ਛੋਟਾ ਭਰਾ ਹੈ, ਅਸੀਂ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਮੈਂ ਸ਼ੇਰ ਸਿੰਘ ਘੁਬਾਇਆ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਨੂੰ ਮੈਨੂੰ ਮਨਾਉਣ ਦੇ ਬਜਾਏ ਤੁਸੀਂ ਆਪਣਾ ਵਰਕ ਕਰੋ, ਤੁਸੀਂ ਆਪਣਾ ਕੰਮ ਕਰੋ। ਪਰ ਅੰਗਰੇਜ਼ ਸਿੰਘ ਵੜਵਾਲ ਜਿਹੜੀ ਲੜਾਈ ਲੜ ਰਿਹਾ ਉਹ ਲੜਦਾ ਰਹੇਗਾ, ਨਾ ਅੱਜ ਮੰਨੇਗਾ ਜਾਂ ਨਾ ਕੱਲ੍ਹ ਮੰਨੇਗਾ। ਇਹ ਚਾਰ ਜੂਨ ਨੂੰ ਰਿਜ਼ਲਟ ਦੱਸਣਗੇ।
ਹੂੰ ਅੱਛਾ ਅੰਗਰੇਜ਼, ਮਤਲਬ ਇਸ ਦਾ ਮਤਲਬ ਸਿੱਧਾ ਸਿੱਧਾ ਇਹ ਹੋਇਆ ਵੀ ਜਿਵੇਂ ਉਹ ਗੱਲ ਕਰ ਰਿਹਾ ਬਰਾਦਰੀ ਦੀ ਵੀ ਅਸੀਂ ਵੀ ਬਰਾਦਰੀ ਦੇ ਨਾਲ ਆ, ਤੁਸੀਂ ਵੀ ਇੱਧਰੋਂ ਬਰਾਦਰੀ ਦੀ ਗੱਲ ਕਰਦੇ ਹੋ, ਫਿਰ ਲੋਕ ਤਾਂ ਕਨਫਿਊਜ਼ ਹੋ ਜਾਣਗੇ, ਲੋਕ ਕੀ ਡਿਸੀਜਨ ਲੈ ਪਾਉਣਗੇ?
ਮੈਂ Awaaz A Punjab ਦੇ ਥਰੂ ਦੱਸਣਾ ਚਾਹ ਰਿਹਾ ਕਿ ਕੰਫਿਊਜ਼ ਨਹੀਂ ਹੋਣਾ। ਕੰਫਿਊਜ਼ੇਸ਼ਨ ਜਿਹੜੀ ਸਾਡੀ ਹੈਗੀ ਹੈ, ਕੰਫਿਊਜ਼ ਜਿਹੜਾ ਫੌਜ ਜਿਹੜਾ ਸ਼ੇਰ ਸਿੰਘ ਘੁਬਾਏ ਨੇ ਕਿਹਾ ਪੰਦਰਾਂ ਪਰਸੈਂਟ, ਜਿਹੜੇ ਅੰਧ ਭਗਤ ਨੇ ਉਹ ਸੁਣ ਲੈਣ ਕਿ ਪੰਦਰਾਂ ਪਰਸੈਂਟ ਇਹਨੂੰ ਵੋਟ ਪਾਉਂਦੇ ਆ ਕਿ ਅਸੀਂ ਕੀ ਕਰਦੇ ਆ। ਸ਼ੇਰ ਸਿੰਘ ਘੁਬਾਇਆ ਸਾਨੂੰ ਕਿਸੇ ਮੁੱਦਿਆਂ ਤੇ ਗੱਲ ਕਰੇ ਸਾਡੇ ਨਾਲ, ਮੁੱਦੇ ਕੀ ਨੇ? ਅੱਜ ਉਹ ਕਹਿੰਦਾ ਲੋਕਤੰਤਰ ਖਤਰੇ 'ਚ ਆ, ਤੇ ਬਰਾਦਰੀ ਖਤਰੇ 'ਚ ਨਹੀਂ ਆ? ਬਾਰਡਰ ਪੱਟੀ ਉੱਨੀ ਸੌ ਪਝੱਤਰ ਸੌਰੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਪੈਂਹਠ ਪੈਂਹਠ ਤੇ ਇਕਹੱਤਰ ਦੀ ਲੜਾਈਆਂ ਲੜੀਆਂ, ਅਠਾਸੀ ਦੇ ਪਾਣੀ ਦੇਖਿਆ, ਕਾਰਗਿਲ ਦੀ ਲੜੀ ਲੜਾਈ ਸੀ ਉੱਨੀ ਸੌ ਨੜਿੰਨਵੇਂ ਦੇਖਿਆ, ਬੜਾ ਕੁਝ ਜਿਹੜਾ ਸੰਤਾਪ ਚੱਲਦਾ ਸੀ ਬਰਾਦਰੀ, ਪਰ ਇਹਨੂੰ ਕਦੇ ਯਾਦ ਨਹੀਂ ਆਉਂਦਾ। ਅੱਜ ਇਹਨੂੰ ਬਰਾਦਰੀ ਯਾਦ ਹੈ, ਉਹ ਵੀ ਕਹਿੰਦਾ ਪੰਦਰਾਂ ਪਰਸੈਂਟ ਵੋਟ ਪਾਉਂਦੇ ਆ। ਤੇ ਇਸ ਵਾਰ ਲੋਕ ਦੱਸਣਗੇ ਪੰਦਰਾਂ ਪਰਸੈਂਟ ਪਾਉਂਦੇ ਕਿ ਇੱਕ ਪੁਆਇੰਟ ਪੰਜ ਪਰਸੈਂਟ ਪਾਉਂਦੇ।
ਅੰਗਰੇਜ਼, ਤੁਸੀਂ ਜਿਵੇਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਟਿਕਟ ਦੀ ਮੰਗ ਕਰਦੇ ਸੀਗੇ ਔਰ ਤੁਸੀਂ ਇਹ ਗੱਲ ਵੀ ਕਹੀ ਸੀ ਵੀ ਬਰਾਦਰੀ ਨੂੰ ਟਿਕਟ ਨਹੀਂ ਦਿੱਤੀ ਕਿਸੇ ਪਾਰਟੀ ਨੇ, ਲੱਗਦਾ ਕਿ ਕਾਂਗਰਸ ਨੇ ਵੀ ਇਹ ਪੱਤਾ ਤਾਂ ਖੇਡਿਆ ਵੀ ਇੱਕ ਬਰਾਦਰੀ ਵਾਲੇ ਬੰਦੇ ਨੂੰ ਟਿਕਟ ਦਈਏ, ਹੋ ਸਕਦਾ ਸ਼ਾਇਦ ਵੀ ਇਹ ਚੀਜ਼ ਤੇ ਕੰਮ ਹੋ ਜਾਵੇ?
ਦੇਖੋ ਜੀ, ਸਭ ਇੱਕ ਪਲਾਨਡ ਪਲਾਨਡ ਕਿਵੇਂ ਕੀਤਾ ਗਿਆ? ਆਮ ਆਦਮੀ ਪਾਰਟੀ ਨੂੰ ਪਤਾ ਸੀ ਕਿ ਫੌਜੀ ਅੰਗਰੇਜ਼ ਸਿੰਘ ਵੜਵਾਲ ਆਜ਼ਾਦ ਡਿਕਲੇਅਰ ਕਰ ਚੁੱਕਾ ਹੈ ਮਮਦੋਟ ਵਿੱਚ ਅਠਾਰਾਂ ਅਪ੍ਰੈਲ ਨੂੰ। ਸ਼ੇਰ ਸਿੰਘ ਘੁਬਾਏ ਨੂੰ ਆਫਟਰ ਵੀਹ ਦਿਨ ਬਾਅਦ ਟਿਕਟ ਮਿਲਦੀ ਆ, ਪਰ ਉਹਨਾਂ ਨੇ ਜਦੋਂ ਸਰਵੇ ਕਰਾਇਆ ਆਮ ਆਦਮੀ ਪਾਰਟੀ ਨੇ ਤਾਂ ਕਾਕਾ ਬਰਾੜ ਹਾਰਦਾ ਨਜ਼ਰ ਆ ਰਿਹਾ ਸੀ, ਕਿ ਉਹਨੂੰ ਪਤਾ ਸੀ ਵੀ ਇਕੱਲਾ ਜੇ ਅਸੀਂ ਅੰਗਰੇਜ਼ ਸਿੰਘ ਵੜਵਾਲ ਮੈਦਾਨ 'ਚ ਰਿਹਾ ਤਾਂ ਰਾਜ ਸਿੰਘ ਬਰਾਦਰੀ ਦੀ ਸਾਰੀ ਵੋਟ ਇੱਕ ਸਾਈਡ ਤੋਂ ਸਾਰੀ ਵੋਟ ਅੰਗਰੇਜ਼ ਸਿੰਘ ਵੜਵਾਲ ਨੂੰ ਸੌ ਪਰਸੈਂਟ ਪਵੇਗੀ। ਉਹ ਘਬਰਾ ਕੇ, ਕਿਉਂਕਿ ਇਹਨਾਂ ਦਾ ਅਲਾਇੰਸ ਆ, ਕਾਂਗਰਸ ਔਰ ਝਾੜੂ ਇਹਨਾਂ ਦਾ ਅਲਾਇੰਸ ਆ। ਸ਼ੇਰ ਸਿੰਘ ਘੁਬਾਏ ਨੂੰ ਡੰਮੀ ਖੜਾ ਕੀਤਾ ਗਿਆ, ਡੰਮੀ, ਔਰ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਚਾਹੁੰਦੇ। ਮੈਂ ਦੱਸਣਾ ਚਾਹੁੰਦਾ ਇਸ ਚੈਨਲ ਦੇ ਰਾਹੀਂ, ਭਲਿਓ ਲੋਕੋ, ਬਚਿਓ ਇਹਨਾਂ ਦੇ ਸ਼ਿਕਾਰ ਤੋਂ, ਕਿਉਂਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਰਲ ਚੁੱਕੀ ਆ। ਨਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਮਿਲਿਆ, ਨਾ ਤੁਹਾਨੂੰ ਰੁਜ਼ਗਾਰ ਮਿਲਿਆ, ਨਾ ਤੁਹਾਨੂੰ ਕੁਝ ਹੋਰ ਸੁਵਿਧਾਵਾਂ ਮਿਲੀਆਂ, ਕਈਆਂ ਦੇ ਬੁਢਾਪਾ ਪੈਨਸ਼ਨਾਂ ਨਹੀਂ ਮਿਲੀਆਂ। ਇਹ ਇੱਕੋ ਹੀ ਨੇ, ਸ਼ੇਰ ਸਿੰਘ ਘੁਬਾਇਆ ਔਰ ਕਾਕਾ ਬਰਾੜ ਦੋਨੋਂ ਇੱਕੋ ਨੇ, ਔਰ ਕਾਕਾ ਬਰਾੜ ਨੂੰ ਜਿਤਾਉਣਾ ਚਾਹੁੰਦੀ ਏ ਆਮ ਆਦਮੀ ਪਾਰਟੀ। ਅੱਜ ਜੇ ਅਸੀਂ ਨਾ ਜਾਗੇ, ਮੈਂ ਇਹਨਾਂ ਦਾ ਤੁਹਾਡਾ ਕਰ ਰਿਹਾ, ਇਹਨਾਂ ਤੁਹਾਡਾ ਇਹਨਾਂ ਤੁਹਾਡੇ ਚੈਨਲ ਦੇ ਰਾਹੀਂ, ਇਹ ਕਾਕਾ ਬਰਾੜ ਨੂੰ ਜਿਤਾਉਣਾ ਚਾਹੁੰਦਾ। ਸ਼ੇਰ ਸਿੰਘ ਘੁਬਾਇਆ ਡੰਮੀ ਆ, ਬਿਲਕੁਲ ਡੱਗ ਕੈਂਡੀਡੇਟ, ਇਹਨੂੰ ਇੱਕ ਵੀ ਵੋਟ ਨਹੀਂ ਪੈ ਰਹੀ। ਇੱਕ ਇਹ ਜਿਹੜੀ ਅਫਵਾਹਾਂ ਉਡਾ ਰਹੇ ਨੇ, ਕਿਉਂ ਉਡਾ ਰਹੇ ਨੇ? ਸ਼ੇਰ ਅੰਗਰੇਜ਼ ਅੰਗਰੇਜ਼ ਉਹ ਸਹਿਮੇ ਹੋਏ ਨੇ ਕਿ ਅੰਗਰੇਜ਼ ਸਾਨੂੰ ਟੱਕਰ ਦੇ ਰਿਹਾ ਤੇ ਉਮੀਦਵਾਰ ਇੱਕ ਟੱਕਰ ਦੇ ਰਿਹਾ। It means ਇਹ ਸਮਝ ਆਉਂਦੀ ਆ ਕਿ ਡਰੇ ਹੋਏ ਨੇ। ਇਹ ਦੋਨੋਂ ਰਲ ਕੇ ਚ ਉਤਾਰਿਆ, ਕਿਉਂ ਉਤਾਰਿਆ? ਕਿ ਬਰਾੜ ਨੂੰ ਵੋਟ। ਅੱਜ ਜਿਹੜੀ ਵੇਖਣ ਵਾਲੀ ਪਿਕਚਰ ਪਿਕਚਰ ਆ, ਪਿਕਚਰ ਸਾਹਮਣੇ ਲੋਕ ਜਿਤਾਉਣਾ ਚਾਹੁੰਦੇ ਨੇ ਜਿਹੜਾ ਮੈਚਿੰਗ।
ਆਰ ਦੁਬਾਰਾ ਉਹੀ ਆ, ਕੋਈ ਅਲਾਈਅੰਸ ਸ਼ੇਰ ਸਿੰਘ ਘੁਬਾਇਆ ਦੇ ਨਾਲ ਨੂੰ ਲੈ ਕੇ ਕਿ ਕੋਈ ਅਲਾਈਅੰਸ ਜਾਂ ਕੋਈ ਹੋਇਆ ਤਾਂ ਨਹੀਂ ਹਜੇ ਤੱਕ?
ਮੇਰਾ ਤਾਂ ਅਲਾਇੰਸ ਨਾ ਅੱਜ ਹੁੰਦਾ ਨਾ ਹੁੰਦਾ, ਮੇਰਾ ਅਲਾਇੰਸ ਜ਼ਰੂਰ ਹੋਇਆ। ਪਬਲਿਕ ਮਲੋਟ ਤੋਂ, ਬੱਲੂਆਣੇ ਤੋਂ, ਮੁਕਤਸਰ ਤੋਂ, ਹਲਕਾ ਤੋਂ, ਜਲਾਲਾਬਾਦ ਤੋਂ, ਗੁਰੂ ਹਰਸਹਾਇ ਤੋਂ, ਫਿਰੋਜ਼ਪੁਰ ਦਿਹਾਤੀ ਸ਼ਹਿਰੀ ਤੋਂ, ਉਹਨਾਂ ਲੋਕਾਂ ਨਾਲ ਮੇਰਾ ਪਾਰਟੀ ਕਿਸੇ ਨੇ ਹੋਇਆ ਤਾਂ ਨਾ ਫੌਜੀ ਅੰਗਰੇਜ਼ ਸਿੰਘ ਵੜਵਾਲ ਨੇ ਆਜ਼ਾਦ ਦਾ, ਤੇ ਮੈਂ ਆਪ ਕਦੇ ਦਾਗ ਨਹੀਂ ਲੱਗਣ ਦੇਣਾ, ਤੇ ਮੈਂ ਇਲੈਕਸ਼ਨ ਆਜ਼ਾਦ ਠੋਕ ਕੇ ਲੜਾਂਗਾ। ਇਹ ਕਿਤੇ ਵਹਿਮ ਕੱਢ ਦੇਣ ਕਿ ਅੰਗਰੇਜ਼ ਬੈਠੇ ਦੇ ਵੀ ਨਹੀਂ, ਮੈਂ ਬਿਲਕੁਲ ਸ਼ਬ ਸਖਤ ਸ਼ਬਦਾਂ ਨਾਲ ਇਸ ਤਰ੍ਹਾਂ ਦੀ ਅਫਵਾਹ ਉਡਾਉਂਦਾ।
ਬਿਲਕੁਲ, ਤਾਂ ਫੌਜੀ ਅੰਗਰੇਜ਼ ਵੜਵਾਲ ਸਾਡੇ ਨਾਲ ਮੌਜੂਦ ਸੀਗੇ ਔਰ ਉਹਨਾਂ ਦਾ ਕਹਿਣਾ ਹੈ ਕਿ ਮੈਂ ਸੋਸ਼ਲ ਜਿਹੜੀ ਆ ਰਹੀ ਆ ਕਿ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਸ਼ੇਰ ਸਿੰਘ ਦੇ ਵਿੱਚ ਫੌਜੀ ਅੰਗਰੇਜ਼ ਬੈਠ ਚੁੱਕਿਆ ਹੈ, ਵੋਟਰ ਪਵਾਈਆਂ ਜਾਂ ਸੋਸ਼ਲ ਮੀਡੀਆ ਦੇ ਉੱਪਰ ਲਗਾਤਾਰ ਅਫਵਾਹਾਂ ਜਿਹੜੀਆਂ ਨੇ ਨਜ਼ਰ ਦੇ ਉੱਪਰ ਜਿਹੜੀ ਅਸੀਂ ਵੀ ਗੱਲਬਾਤ ਕੀਤੀ ਹੈ ਕਿ ਇਸ ਤਰ੍ਹਾਂ ਦੀ ਗੱਲ ਹੈ। ਉਹਨਾਂ ਨੇ ਇਹ ਗੱਲ ਨੂੰ ਨਕਾਰਿਆ ਹੈ ਕਿ ਇਹ ਵੀ ਸਾਡੀ ਗੱਲ ਨਹੀਂ ਹੋਈ, ਕੋਈ ਵੀ ਅਲਾਈਨ ਕੋਈ ਵੀ ਇਸ ਤਰ੍ਹਾਂ ਮੈਂ ਯਾਦ ਆ ਸੀ ਔਰ ਯਾਦ ਇਲੈਕਸ਼ਨ ਕੋਈ ਵੀ ਮੇਰਾ ਸਮਝੌਤਾ ਕਿਸੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੁਝ ਕੁ ਲੋਕ ਜ਼ਰੂਰ ਮਨਾਉਣ ਦੇ ਲਈ ਸਾਫ਼ ਤੌਰ ਤੇ ਮਨਾ। ਮੈਦਾਨ ਦੇ ਵਿੱਚ ਸਾਰੇ ਪਾਰਟੀਆਂ ਦੇ ਲੀਡਰ ਨੇ, ਦੇਖਦੇ ਹਾਂ ਤਾਜ ਕਿਸ ਦੇ ਸਿਰ ਦਾ ਹੈ। ਕਮੈਂਟ ਸੈਕਸ਼ਨ ਤੁਹਾਡੇ ਲਈ ਹੈ, ਸੈਕਸ਼ਨ ਦੇ ਵਿੱਚ ਆਪਣੀ ਰਾਏ ਤੁਸੀਂ ਵੀ ਦਿਓ। ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।